ਸਵਾਲ ਕਰ ਰਿਹਾ ਕਿ ਕਿਹੜੇ ਮੁਖ ਨਾਲ ਤੂੰ ਉੱਥੇ ਜਾਏਗਾ? ਦੂਸਰੀ ਪੰਕਤੀ ਵਿੱਚੋਂ ਜਵਾਬ ਵੀ ਦੇ ਰਿਹਾ, ਜੇ ਤੂੰ ਬਚਣਾ ਹੈ ਨਾ, ਤੇ ਫਿਰ ਸਾਧ ਸੰਗਤ ਕਰ, ਨਾਮ ਬਾਣੀ ਨਾਲ ਜੁੜ, ਤਾਂ ਤੂੰ ਆਪਣਾ ਜੀਵਨ ਸਹੀ ਕਰਕੇ ਪ੍ਰਭੂ ਦੇ ਦਰਬਾਰ ਵਿੱਚ ਜਾ ਕੇ ਆਪਣਾ ਮੁਖ ਦਿਖਾ ਸਕਦਾ ਹੈ। ਗੁਰੂ ਬਾਬਾ ਜੀ ਉਪਦੇਸ਼ ਕਰ ਰਹੇ।
ਧਰਮ ਰਾਏ ਜਬ ਲੇਖਾ ਮੰਗੈ, ਕਿਆ ਮੁਖ ਲੈ ਕੇ ਜਾਏਗਾ?
ਜਵਾਬ ਹੈ।
ਕਹਿਤ ਕਬੀਰ ਸੁਣੋ ਰੇ ਸੰਤੋ, ਸਾਧ ਸੰਗਤ ਤਰ ਜਾਏਗਾ। ਕਬੀਰ ਸੁਣੋ ਰੇ ਸੰਤੋ, ਸਾਧ ਸੰਗਤ ਤਰ ਜਾਏਗਾ। ਸਾਧ
ਕਿਆ ਮੁਖ ਲੈ ਕੇ ਜਾਏਗਾ, ਕਿਆ ਮੁਖ ਲੈ ਕੇ ਜਾਏਗਾ, ਕਿਆ ਮੁਖ ਲੈ ਕੇ ਜਾਏਗਾ, ਕਿਆ ਮੁਖ ਲੈ ਕੇ
ਪਰਚਾ ਹੀ ਹੋਣਾ ਆਪਣੇ ਤੇ। ਹਾਂ, ਸੱਚੀ ਹੈ। ਇੰਨਾ ਦੇ ਪਰਚਾ ਹੋਇਆ ਤੇ ਰੋਟੀ ਪਕਾ ਦੇ ਹੈਂ।
ਲਿਆਓ ਫੁਲਕੇ ਬਾਲ ਕੇ ਪੱਕੇ ਪਏ ਨੇ, ਲਿਆਓ ਥੱਲੇ ਰੱਖੋ, ਲੰਗਰ ਰੱਖੋ।
ਦੇ ਗਾਵਾਂ ਜੀਉ ਬਖਸ਼ ਬੰਦੇ ਕੋ।
ਭਗਤਨ ਕੋ ਬਰਤਨ ਬਿਰਲਾ ਪਾਵੈ ਕੋਈ। ਅਬਿਨਾਸੀ ਜੀਅਨ ਕੋ ਦਾਤਾ। ਗੁਣ ਦਾਨ ਭਗਤਨ ਕੋ ਬਰਤਨ ਬਿਰਲਾ ਪਾਵੈ ਕੋਈ। ਮੇਰੇ ਮਨ ਜਪ ਗੁਰੂ ਗੋਪਾਲ ਪ੍ਰਭ ਸੋਈ। ਜਾਂ ਕੇ ਬਹੁੜ ਦੁਖ ਨ ਹੋਈ। ਰਹਾਉ। ਵਡ ਭਾਗੀ ਗੁਰੂ ਨਾਨਕ ਦਾਸ ਪਾਤਸ਼ਾਹ।
ਜਿਨ ਹਰ ਨਾਮ ਹਿਰਦੈ ਪਰੋਈ। ਵਡ ਭਾਗੀ ਸਾਧ ਤਿਨ ਭੇਟਤ ਦੁਰਮਤ ਖੋਈ। ਨਾਨਕ ਦਾਸ ਮਾਨ ਸ਼ਾਹ, ਜਿਨ ਹਰ ਨਾਮ ਹਿਰਦੈ ਪਰੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆਓ ਜਿੰਨੀਆਂ ਵੀ ਸਤਿਕਾਰਯੋਗ ਸੰਗਤਾਂ, ਅਸੀਂ ਸਰਦਾਰ ਕਿਰਪਾਲ ਸਿੰਘ ਜੀ, ਤਿਨਾਂ ਦਾ ਪਰਿਵਾਰ, ਤਿਨਾਂ ਦੀ ਧਰਮ ਪਤਨੀ ਸਤਿਕਾਰਯੋਗ ਮਾਤਾ ਜੀ, ਮਾਤਾ ਸੁਰਜੀਤ, ਤਿਨਾਂ ਦੇ ਪੁੱਤਰ ਸਤਿਕਾਰਯੋਗ ਸਰਦਾਰ
ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਰਸੀ ਜੀ। ਵਾਹਿਗੁਰੂ ਵਾਹਿਗੁਰੂ। ਇਹ ਨਿਮਾਣਿਆਂ ਦੇ ਮਾਣ, ਤਾਣਿਆਂ ਦੇ ਤਾਣ, ਲੋਟਿਆਂ ਦੀ ਓਟ, ਸੱਚੇ ਪਿਤਾ ਵਾਹਿਗੁਰੂ, ਧੰਨ ਧੰਨ ਸ਼੍ਰੀ ਨਾਨਕ ਦੇਵ ਜੀ ਮਹਾਰਾਜ, ਧੰਨ ਧੰਨ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਚਰਨਾਂ ਕਮਲਾਂ ਪਾਸ ਅਰਦਾਸ ਬੇਨਤੀ ਨਾਲ ਕਰ ਸਤਿਕਾਰਯੋਗ ਜੀ ਮਹਾਰਾਜ ਸੱਚੇ ਪਾਤਸ਼ਾਹ ਜੀਓ ਬਰਸੀ ਮਨਾਉਂਦੇ ਹਨ, ਉਹਨਾਂ ਦਾ ਸਾਰਾ ਹੀ ਪਰਿਵਾਰ ਸਤਿਕਾਰਯੋਗ ਸਰਦਾਰ ਪੂਰਨ ਸਿੰਘ ਜੀ ਮਹਾਰਾਜ ਪਰਸੋਂ ਸ੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਕਰਵਾਏ ਸਨ। ਇਸ ਟਾਈਮ ਆਪ ਜੀ ਦੀ ਮਹਾਨ ਬਖਸ਼ਿਸ਼, ਇਸ ਟਾਈਮ ਆਪ ਜੀ ਨੂੰ ਕਮਰ ਕੱਸੇ ਲੱਗੇ ਹਨ। ਆਪਣੇ ਜੀ ਸਥਾਨਾਂ ਰਾਜਾਂ ਨੂੰ ਰਸਤੇ ਜਵਾਦ ਘਾਟ ਸ਼ਹੀਦਾਂ ਸਿੰਘਾਂ ਦਾ ਪਹਿਰਾ ਬਖਸ਼ਿਸ਼ ਕਰੋ, ਸਰਬੱਤ ਸੰਗਤਾਂ ਦੇ ਕਾਰਜ ਰਾਸ ਕਰੋ, ਸਹੀ ਪਿਆਰੇ ਨੇ ਜਨਮ ਲਿਆ ਨਾਮ ਚਿਤਾਵੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਚਲੋ ਜੀ, ਚਲੋ, ਖੜਕਾਓ।
ਅੱਗੇ ਬੜਾ ਅੱਗੇ ਆ।
ਸਤਨਾਮ, ਸਤਨਾਮ।
ਸਾਈਡ ਤੋਂ ਜਾਓ, ਸਾਈਡ ਤੋਂ।